ਕੀ ਕਾਰਵਾਈ ਹੈ ਜੀ ਤੁਹਾਡੀ ਇਲੀਗਲ ਮਾਈਨਿੰਗ ਦੇ ਉੱਤੇ?
ਇਹਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਸਾਡੀ ਟੀਮ ਨੇ ਜਾ ਕੇ ਉਸ ਜਗ੍ਹਾ ਤੇ ਰੇਡ ਕੀਤਾ, ਜਿੱਥੋਂ ਸਾਨੂੰ ਪਤਾ ਲੱਗਾ ਕਿ ਉਹ ਮਾਈਨਿੰਗ ਉਸ ਟਾਈਮ ਤੇ ਚੱਲ ਰਹੀ ਸੀ, ਉਹ ਖੁਦਾਈ ਕਰ ਰਹੇ ਸੀ ਉੱਥੋਂ, ਜਿਹੜੀ ਇਲੀਗਲ ਮਾਈਨਿੰਗ ਚੱਲ ਰਹੀ ਸੀ। ਤੇ ਉੱਥੋਂ ਅਸੀਂ ਚਾਰ ਬੰਦੇ ਜਿਹੜੇ ਆ, ਉਹਨਾਂ ਨੂੰ ਅਸੀਂ ਫੜਿਆ ਮੌਕੇ ਤੇ। ਤੇ ਸਾਨੂੰ ਉੱਥੇ ਦੋ ਟਿੱਪਰ ਮਿਲੇ ਨੇ, ਇੱਕ ਜਿਹੜਾ ਪੂਰਾ ਲੋਡਡ ਸੀ ਤੇ ਇੱਕ ਖਾਲੀ ਸੀ ਜਿਹਦੇ ਵਿੱਚ ਭਰਨ ਦੀ ਤਿਆਰੀ ਚੱਲ ਰਹੀ ਸੀ। ਤੇ ਇੱਕ ਸਾਨੂੰ ਮੌਕੇ ਤੋਂ ਜੇਸੀਬੀ ਮਸ਼ੀਨ ਵਰਕਿੰਗ ਕੰਡੀਸ਼ਨ 'ਚ ਮਿਲੀ ਹੈ। ਉਹਦੇ ਵਿੱਚ ਹਜੇ ਤੱਕ ਸਾਨੂੰ ਜਿਹੜੇ ਕ੍ਰਸ਼ਰਸ ਦੇ ਅ, ਮਾਲਕ ਨੇ, ਉਹਨਾਂ ਬਾਰੇ ਨਹੀਂ ਪਤਾ ਲੱਗਾ ਹਜੇ। ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਉਹਨਾਂ ਨੂੰ ਵੀ ਨੋਮੀਨੇਟ ਕੀਤਾ ਜਾਏਗਾ। ਪਲੱਸ ਜਿਹੜੇ ਗੱਡੀਆਂ ਦੇ ਮਾਲਕ ਨੇ, ਜਿਨ੍ਹਾਂ ਦੀਆਂ ਗੱਡੀਆਂ ਯੂਜ਼ ਹੋ ਰਹੀਆਂ ਸੀ, ਉਹਨਾਂ ਨੂੰ ਵੀ ਨੋਮੀਨੇਟ ਕੀਤਾ ਜਾਊਗਾ। ਲੋਕਾਂ ਨੂੰ ਪਹਿਲਾਂ ਵੀ ਇੱਕ ਰਿਕੁਐਸਟ ਕੀਤੀ ਸੀ, ਇੱਕ ਮੈਸੇਜ ਪਾਇਆ ਸੀ ਕਿ ਇੱਥੇ ਪਹਿਲਾਂ ਵੀ ਬੜੀਆਂ ਗੱਲਾਂ ਚੱਲਦੀਆਂ ਨੇ ਕਿ ਇੱਥੇ ਇਲੀਗਲ ਮਾਈਨਿੰਗ ਚੱਲਦੀ ਹੈ। ਸਾਡੇ ਪੰਜਾਬ ਸਰਕਾਰ ਵੱਲੋਂ ਪਲੱਸ ਸਾਡੇ ਜਿਹੜੇ ਬਾਲਾਤਰ ਅਫਸਰ ਨੇ, ਉਹਨਾਂ ਵੱਲੋਂ ਵੀ ਬਹੁਤ ਜ਼ੀਰੋ ਟੋਲਰੈਂਸ ਪਾਲਿਸੀ ਚਲਾਈ ਗਈ ਹੈ ਮਾਈਨਿੰਗ ਦੇ ਉੱਤੇ ਕਿ ਇਹਦੇ ਤੇ ਬਿਲਕੁਲ ਵੀ ਇਲੀਗਲ ਮਾਈਨਿੰਗ ਨਹੀਂ ਕੀਤੀ ਜਾਵੇਗੀ। ਪਹਿਲਾਂ ਵੀ ਇਹਦੇ ਤੇ ਵਾਰਨਿੰਗ ਦਿੱਤੀ ਗਈ ਹੈ ਤੇ ਮੈਂ ਅੱਜ ਦੁਬਾਰਾ ਲੋਕਾਂ ਨੂੰ ਅਪੀਲ ਕਰਾਂਗੀ ਕਿ ਬਿਲਕੁਲ ਵੀ ਮਾਈਨਿੰਗ ਜਿਹੜੀ ਹੈ ਬੰਦ ਕੀਤੀ ਜਾਵੇ। ਜਿਹੜੀ ਉਹ ਉੱਨੀ ਇੱਕੀ ਦਾ ਵੀ ਕਰਦੇ ਨੇ ਤੇ ਉਹਦੇ ਤੇ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਉਹਨਾਂ ਦੇ ਤੇ ਤੇ ਜੋ ਵੀ ਕਾਨੂੰਨ ਦੀਆਂ ਧਾਰਾਵਾਂ ਬਣਦੀਆਂ ਨੇ, ਉਹਨਾਂ ਦੇ ਤਹਿਤ ਉਹਨਾਂ ਤੇ ਪਰਚਾ ਦਰਜ ਕਰਾਂਗੇ।